ਕਬੂਤਰਾਂ ਨੂੰ ਲਾਤਾ ਆਪਾਂ ਰੰਗ। ਤੇ ਆਜੋ ਫਿਰ ਮਿੱਤਰੋ, ਆਪਾਂ ਅੱਜ kboter ਛੱਡਣ ਲੱਗਿਆ। ਕੱਲ੍ਹ ਛੱਡੀਆਂ ਸੀ ਕਬੂਤਰੀਆਂ। ਤੇ ਆਹ ਦੇਖੋ, ਕਰੋ ਚੈੱਕ। ਲੈ ਫੜੀ ਚੱਲ, ਕਿਹੜਾ ਛੱਡਾਂਗੇ ਦਿਖਾਈ ਚੱਲੀ ਜਾਣਾ। ਲੈ ਵੀ, ਇਹਦੇ ਕਿੱਥੇ ਲੱਗਿਆ ਰੰਗ?
ਇਹਦੇ ਲਾਉਂਦੇ ਨਹੀਂ ਕਾਲੀ ਪੂਛ।
ਕਾਲੀ ਪੂਛ ਹੈ, ਜਮਾਂਦਰੂ ਕਾਲੀ ਪੂਛ ਹੈ, ਚੀਨਾ, ਕਾਲਾ ਚੀਨਾ, ਕਰੋ ਚੈੱਕ। ਚੱਲ ਵੀ, ਇਹਦੇ ਕਿੱਥੇ ਲਾਤੀ? ਇੱਥੇ ਮਾੜੀ ਜੀ ਪੂਛ ਕਰਤੀ ਪਿੰਕ, ਚਿੱਟੀਆਂ ਅੱਖਾਂ ਦਾ, ਕਰੋ ਚੈੱਕ। ਲੈ ਵੀ ਜਾਣ ਦੇ। ਕੱਲ੍ਹ ਨੂੰ ਆਪਾਂ ਲਿਆ ਕੇ ਰੱਖਾਂਗੇ ਕਾਪੀ, ਫਿਰ ਉਹੋ ਜਿਹੇ ਹਿਸਾਬ ਨਾਲ ਡਾਈਆਂ ਪਤਾ ਲੱਗੀ ਜਾਣਗੀਆਂ। ਲੈ ਵੀ ਮਿੱਤਰੋ, ਇਹਦੇ ਪੋਟੇ ਤੇ ਥੋੜ੍ਹਾ ਥੋੜ੍ਹਾ ਬਗਲਾਂ 'ਚ ਲੱਗ ਗਿਆ ਰੰਗ। ਤੇ ਚੱਲ ਵੀ, ਡੰਡਾ ਵੀ ਬਣਾਇਆ ਹਨਾ, ਉਹ ਬਹਿ ਗਿਆ ਛਤਰੀ ਤੇ ਸਾਹਮਣੇ। ਤੇ ਆ ਇਹਦੀ ਮਾੜੀ ਜੀ ਹਰੀ ਪੂਛ ਕਰਤੀ ਤੇ ਚਿੱਟੀਆਂ ਅੱਖਾਂ ਦਾ। ਲੈ ਵੀ ਛੱਡ ਦੇ। ਚੱਲ ਵੀ ਸ਼ੇਰ ਬੱਗਾ। ਬਸ ਉਧਰੋਂ ਨਿਬੜ ਗਿਆ ਉਧਰ। ਲੈ ਵੀ ਮਿੱਤਰੋ, ਇਹਦਾ ਗੁਲਾਬੀ ਕਰਤਾ ਘੰਡ। ਦੇਖੋ ਜੀ, ਬਦਾਮ ਸਿਰਾ kboter ਆਪਣਾ, ਤੇ ਇਹਦਾ ਘੰਡ ਹਰਾ ਕਰਤਾ। ਹਾਂ, ਆਹ ਦੇਖੋ ਜੀ, ਇਹਦੀ ਪੇਟੀ ਤੇ ਘੰਡੀ ਤੋਂ ਸਾਰਾ ਉਹ ਕਰਤਾ ਤੇ ਮਾੜੀ ਜੀ ਗੁਲਾਬੀ ਪੂਛ ਆ ਤੇ ਖੱਟੀਆਂ ਅੱਖਾਂ ਦਾ, ਕਰੋ ਚੈੱਕ। ਚੱਲ ਪੁੱਤ ਓਏ। ਲੈ ਜੀ, ਆਹ ਬਦਾਮ ਸਿਰਾ ਖੱਟੀਆਂ ਦਾ, ਕਾਲ ਨੋਕਾ ਤੇ ਕਾਲੀਆਂ ਨੌਂਦਰਾਂ ਤੇ ਘੰਡੀ ਕਰਤੀ ਤਾਹਾਂ ਤੋਂ, ਗਲ ਵੀ ਲਵੇਟਤਾ ਇਹਦਾ। ਲੈ ਵੀ ਚੱਲ ਝੋਟਿਆ, ਐ ਕਿਵੇਂ ਮਾਰਦਾ ਠੱਪੇ, ਕਿਉਂ ਦੇਖ। ਕਿੰਨੇ ਹੋ ਗਏ ਆਪਣੇ? ਲਓ ਵੀ, ਆ ਇਹਦੀ ਕਰਤੀ ਆਪਾਂ ਹਰੀ ਪੂਛ ਖੱਟੀਆਂ ਦਾ ਤੇ ਮਾੜੀ ਜੀ ਕਲਫ ਨੋਕੀ ਆ ਤੇ ਨੌਂਦਰਾਂ ਚਿੱਟੀਆਂ। ਲੈ ਵੀ ਮਿੱਤਰੋ, ਆ ਗਿਆ। ਇਹਦੇ ਲਾਇਆ ਨਹੀਂ? ਇਹਦੇ ਬਿੱਠ ਤੇ ਲਾਤਾ ਹੈ। ਲਓ ਵੀ, ਇਹਦੇ ਬਿੱਠ ਤੇ ਰੰਗ ਲੱਗ ਗਿਆ। ਚਿੱਟੀਆਂ ਦੀ ਆ, ਚਿੱਟੀਆਂ ਦਾ kboter ਆ। ਇੱਕ ਪੈਰ ਤੇ ਕਾਲੀਆਂ ਨੌਂਦਰਾਂ, ਇੱਕ ਤੇ ਵਿਚਾਲੜੀ ਤੇ ਚਿੱਟੀਆਂ। ਚੱਲ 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 ਚੱਲ। ਲਓ ਵੀ ਮਿੱਤਰੋ, ਇੱਕ ਰਹਿ ਗਿਆ।
ਇਹਦੀ ਪਿੰਕ ਪੂਛ ਆ, ਚੈੱਕ ਕਰੋ, ਸਮਾਰ ਕੇ ਫੜ ਲਓ। ਆਹ ਦੇਖੋ, ਪਿੰਕ ਪੂਛ ਆ ਤੇ ਖੱਟੀਆਂ ਅੱਖਾਂ ਦਾ। ਚੱਲ ਝੋਟਿਆ, ਮਾਰ ਗਿਣਤੀ, ਕਿੰਨੇ ਆ ਫਿਰ ਟੋਟਲ? ਇੱਕ, ਦੋ, ਤਿੰਨ, ਦੇਖੀ। ਲਓ ਵੀ ਮਿੱਤਰੋ, ਆਪਾਂ 10 kboter ਛੱਡਤੇ ਅੱਜ, ਤੇ ਕੱਲ ਕਬੂਤਰੀਆਂ ਛੱਡੀਆਂ ਸੀ 24, ਤੇ ਅੱਜ ਇਹਨਾਂ ਦੇ ਵਿੱਚੋਂ ਕਰਾਂਗੇ ਸਿਲੈਕਟ ਵੀ ਕਿਹੜਾ ਵਧੀਆ ਉੱਡਦਾ, ਤੇ ਉਹੋ ਜਿਹੇ ਹਿਸਾਬ ਨਾਲ ਆਪਾਂ ਬਾਜ਼ੀਆਂ ਤੇ ਰੱਖ ਲਾਂਗੇ। ਤੇ ਵੀਡੀਓ ਨਾਲ ਜੁੜੇ ਰਹੋ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ, ਤਾਂ ਜੋ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਕੋਲੇ ਪਹੁੰਚ ਸਕਣ। ਦੇਖ ਬਾਈ, ਦੇਖੋ ਕਿਵੇਂ ਮਾਰਦੇ ਆ ਗਿੱਧੇ, ਆ ਜਾਂਦੇ ਆਪਣੇ ਜਾਨਵਰ। ਮਿੱਤਰੋ, ਆਪਣਾ ਇੱਕ kboter ਆ ਗਿਆ 10:30 ਵਜੇ ਤੇ ਆ ਬੈਠਾ, ਆ ਬੈਠਾ ਚੀਨਾ। ਆਹ kboter ਆ ਗਿਆ ਬਾਈ, 10:30 ਵਜੇ ਬਹਿ ਗਿਆ। ਤੇ ਬਾਕੀ ਫਿਰਦੇ ਆਪਣੇ। ਇੱਕ ਜਿਹੜੇ ਤੁਹਾਨੂੰ 10 kboter ਦੱਸੇ ਸੀ, ਉਹਦੇ ਵਿੱਚੋਂ ਉਹ kboter ਵੀ ਆਪਾਂ ਛੱਡਿਆ ਨਹੀਂ ਸੀ, ਛਤਰੀ ਤੇ ਬੈਠਾ ਸੀ ਤੇ ਥੱਲੇ ਲਾਤਾ ਸੀ। ਹੁਣ ਆਪਾਂ kboter ਨੌ ਛੱਡੇ ਅੱਜ, ਤੇ ਇੱਕ kboter ਆ ਗਿਆ, ਅੱਠ ਫਿਰਦੇ ਆ। ਆਹ ਦੇਖੋ, ਤਿੰਨ ਚਾਰ ਤਾਂ ਨੀਵੇਂ ਫਿਰਦੇ ਆ, ਬਾਕੀ ਤਾਹਾਂ ਧੁਸੇ ਪਏ ਆ ਬੱਦਲਾਂ 'ਚ। ਤੇ ਕੱਲ ਜਿਹੜੀਆਂ ਕਬੂਤਰੀਆਂ ਆਪਣੀਆਂ ਵਧੀਆ ਉੱਡੀਆਂ ਸੀ, ਚੰਗੀਆਂ ਉੱਡੀਆਂ, ਤੇ ਆਹ ਰੰਗ ਲਾ ਕੇ ਆਪਾਂ ਨਿਸ਼ਾਨੀਆਂ ਲਾ ਕੇ ਆਹ ਪਿੰਜਰੇ 'ਚ ਤਾੜਤੀਆਂ। ਆਹ ਦੇਖੋ, ਆਹ ਦੇਖੋ, ਇੱਕ ਆਹ ਕਬੂਤਰੀ ਸੀ ਚਿੱਟੀਆਂ ਦੀ, ਜਿਹੜੀ ਚੱਕਰ ਜੇ ਮਾਰਦੀ ਸੀ, ਤੇ ਇੱਕ ਆਹ ਬੈਠੀ ਹੈ, ਇਹਦੀ ਆਪਾਂ ਕਰਤੀ ਹੈ ਗੁਲਾਬੀ ਕੰਢੀ ਤੇ ਹਰੀ ਪੂਛ। ਇੱਕ ਆਹ ਬੈਠੀ ਆ ਖੱਟੀਆਂ ਦੀ, ਤੇ ਇੱਕ ਜਿਹੜੀ ਤੁਹਾਨੂੰ ਰੱਤੀ ਦੱਸਿਆ ਸੀ, ਆਹ ਬੈਠੀ ਆ ਰੱਤੀ, ਕਰੋ ਚੈੱਕ। ਤੇ ਜਿਹੜੀ ਚੀਨੀ ਜੀ ਬਾਅਦ 'ਚ ਆਈ ਆ ਸਾਰਿਆਂ ਨਾਲੋਂ, ਤੇ ਇਹਦੀ ਹਰੀ ਪੂਛ ਕਰਤੀ, ਕਰੋ ਚੈੱਕ। ਮੇਰੀਆਂ ਤਾਂ ਇਹ ਦੋਨੇ ਫੇਵਰੇਟ ਆ ਕਬੂਤਰੀਆਂ। ਤੇ ਇੱਕ ਜਿਹੜੀ ਆਪਣੀ ਮੋਜੀ ਆ, ਮੋਜੀ ਆਹ ਬੈਠੀ ਆ, ਇੱਕ ਆਹ ਮੋਜੀ ਮੇਰੀ ਫੇਵਰੇਟ ਆ ਕਬੂਤਰੀ। ਬਾਕੀ ਇਹਨਾਂ ਨੂੰ ਦੁਬਾਰੇ ਦੇਖਾਂਗੇ ਦੋਨਾਂ ਨੂੰ, ਫਿਰ ਇਹਨਾਂ ਪੰਜਾਂ ਦੇ ਵਿੱਚੋਂ ਫਿਰ ਆਪਾਂ ਇੱਕ ਦੋ ਸਿਲੈਕਟ ਕਰਾਂਗੇ, ਠੀਕ ਹੈ ਜੀ। ਤੇ ਇਹ ਆਪਾਂ ਕੱਲ ਨੂੰ ਛੱਡਾਂਗੇ ਦੁਬਾਰੇ, ਅੱਜ ਰੈਸਟ ਤੇ ਆ। ਤੇ kboter ਆਪਣੇ ਫਿਰਦੇ ਆ। ਵੀਡੀਓ ਚੰਗੀ ਲੱਗਦੀ ਹੁੰਦੀ ਹੈ, ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਤੇ ਆਪਣੇ ਆਹ ਫਿਰਦੇ ਆ ਝੋਟੇ ਬੁੱਕਦੇ। ਤੇ ਅੱਜ ਦੇਖਾਂਗੇ ਕਿਹੜੇ ਲਾਸਟ ਦੇ ਵਿੱਚ ਆਉਂਦੇ ਆ, ਚਾਰ ਲਾਸਟ ਵਾਲੇ ਆਪਾਂ ਚੱਕ ਲਾਂਗੇ, ਠੀਕ ਹੈ ਜੀ।
ਮਿੱਤਰੋ, 10:35 ਹੋ ਗਏ ਤੇ ਆਪਣੇ ਕਬੂਤਰ ਆ ਗਏ ਥੱਲੇ ਤੇ ਦੋ ਕਬੂਤਰ ਉੱਚੇ ਖੜੇ ਆ। ਤੇ ਆਹ ਕਰੋ ਚੈੱਕ, ਅੱਜ ਪਹਿਲਾ ਦਿਨ ਆ ਆਪਣੇ ਕਬੂਤਰਾਂ ਨੂੰ ਤੇ ਕੱਢੇ ਹੋਏ ਆ। 8 ਵੱਜ ਕੇ ਕਿੰਨੇ ਮਿੰਟਾਂ ਤੇ ਛੱਡੇ ਸੀ ਆਪਾਂ? ਕਿ 8 ਵਜੇ ਸਹੀ? 8 ਵੱਜ ਕੇ 5 ਕੁ ਮਿੰਟ ਹੋਏ ਸੀ ਤੇ ਬਾਈ ਉਦੋਂ ਛੱਡਿਆ ਕਬੂਤਰ। ਤੇ ਆਹ ਦੇਖੋ, ਆਹ ਫਿਰਦੇ ਆ ਤਿੰਨ ਤੇ ਤਿੰਨ ਛੇ, ਸੱਤ ਤੇ ਸੱਤ ਤੇ ਇੱਕ ਕਬੂਤਰ ਆ ਕੇ ਬਹਿ ਗਿਆ। ਨੌ ਛੱਡਿਆ ਹਨਾ ਅੱਜ ਆਪਾਂ। ਇੱਕ ਕਬੂਤਰ ਉੱਚਾ ਖੜਾ, ਕੇਰਾਂ ਨੀਵੇਂ ਆ ਗਏ ਕਬੂਤਰ। ਤੇ ਉਹ ਤੋਂ ਬਾਅਦ ਦੇਖਦੇ ਆ ਬਹਿੰਦੇ ਆ ਜਾਂ ਚੜ੍ਹਦੇ ਆ ਤਾਹਾਂ ਨੂੰ। ਆਪਣੇ ਢਾਂਗੇ ਛਤਰੀਆਂ ਲੱਗੀਆਂ ਪਈਆਂ, ਆਹ ਦੇਖੋ। ਤੇ ਆ ਜਾਂਦੇ ਆ ਕਬੂਤਰ। ਅੱਜ ਰੰਗ ਜਿਹਾ ਲਾਇਆ ਆਪਾਂ ਤੇ ਸਿਆਣ ਬਹੁਤ ਵਧੀਆ ਆਉਂਦੀ ਹੈ। ਆਹ ਦੇਖੋ, ਗੁਲਾਬੀ ਪੂਛ ਵਾਲਾ ਤੇ ਹਰੀ ਪਿੱਠ ਵਾਲਾ ਤੇ ਹਰੀ ਘੰਡੀ ਵਾਲਾ ਤੇ ਆ ਗਿਆ ਇੱਕ ਆਪਣਾ ਹਰੀ ਪੇਟੀ ਵਾਲਾ। ਤੇ ਕਰੋ ਚੈੱਕ ਬਾਈ ਆਪਣੇ ਕਬੂਤਰ ਜਿਹੜੇ ਕਿ ਅੱਜ ਸਿਲੈਕਟ ਕਰਨੇ ਆਪਾਂ ਬਾਜੀ ਵਾਸਤੇ। ਲੈ ਵੀ ਆਹ ਤਾਂ ਮਾਰਨ ਲੱਗ ਗਿਆ ਚੱਕਰ, ਹਰੀ ਘੰਡੀ। ਲਓ ਜੀ, ਆ ਗਏ ਆਪਣੇ ਆਹ ਕਬੂਤਰ। ਰੰਗ ਦੇਖੋ ਕਿੰਨਾ ਘੈਂਟ ਲੱਗਦਾ, ਕਰੋ ਚੈੱਕ। ਆ ਚੱਲੇ ਆ। ਉਹ ਪਹਿਲਾਂ ਆਪਣਾ ਇੱਕ ਕਬੂਤਰ 11:40 ਤੇ ਬਹਿ ਗਿਆ ਤੇ ਉਹ ਵੀ ਆਪਾਂ ਆਹ ਖੁੱਡੇ ਦੇ ਵਿੱਚ ਤਾੜਤਾ। ਤੇ ਹੁਣ ਇੱਕ ਹੋਰ ਆ ਗਿਆ ਜਿਹਦੀ ਲਾਲ ਜਿਹੀ ਘੰਡੀ ਕੀਤੀ ਹੋਈ ਹੈ ਵਾਹਵਾ ਸਾਰੀ। ਤੇ ਇੱਕ ਆਹ ਆ ਗਿਆ ਆਪਣਾ ਕਬੂਤਰ, ਕਰੋ ਚੈੱਕ। ਤੇ ਇਹ ਕਬੂਤਰ ਆ ਗਏ, ਦੋ ਆ ਗਏ ਕਿ ਤਿੰਨ? ਤਿੰਨ ਆ ਗਏ ਹਨਾ। ਨੌ ਛੱਡੇ ਸੀ, ਤਿੰਨ ਕਬੂਤਰ ਆ ਗਏ ਆਪਣੇ। ਤੇ ਬਾਕੀ ਫਿਰਦੇ ਆ ਵਧੀਆ ਉੱਡਦੇ। 11:45 ਹੋ ਗਏ ਤੇ ਆਹ ਫਿਰਦੇ ਆ ਬਾਕੀ ਤਿੰਨ ਤੇ ਦੋ ਤਿੰਨ ਉੱਪਰ ਖੜੇ ਆ। ਲਓ ਵੀ ਮਿੱਤਰੋ, ਕਰੋ ਚੈੱਕ। ਆ ਜਾਂਦਾ ਇੱਕ ਕਬੂਤਰ ਆਪਣਾ ਗੁਲਾਬੀ ਪੂਛ ਵਾਲਾ। ਵੀਡੀਓ ਦੇ ਨਾਲ ਜੁੜੇ ਰਹੋ, ਸਾਰੇ ਕਬੂਤਰ ਦੱਸਾਂਗੇ ਵੀ ਕਿੰਨੇ ਟਾਈਮ ਤੇ ਬੈਠੇ ਆ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੱਦਾਂ ਦਾ ਲੱਗਿਆ ਆਪਣਾ ਬਲੌਗ। ਵੀ ਮਿੱਤਰੋ, ਇੱਕ ਹੋਰ ਕਬੂਤਰ ਆਪਣਾ ਆ ਕੇ ਬਹਿ ਗਿਆ ਤੇ ਹਲਕ ਜਿਹਾ ਪੱਟਿਆ ਹੋਇਆ ਇਹਨੇ। ਤੇ ਬਾਕੀ ਇਹ ਆ ਜਿਹੜੀ ਪਿੱਠ ਤੇ ਰੰਗ ਲਾਇਆ ਉਹ ਫਿਰਦਾ, ਇੱਕ ਹਰੀ ਘੰਡੀ ਵਾਲਾ ਤੇ ਤਿੰਨ ਆ ਫਿਰਦੇ ਆ।
ਮਾੜੀ ਜੀ ਹਰੀ ਪੇਟੀ ਤੱਕ ਵਾਹਵਾ ਲਵੇੜਿਆ ਹੋਇਆ ਇਹਨੂੰ। ਤੇ kboter ਇੱਕ ਆ ਗਿਆ, ਵਧੀਆ ਜ਼ੋਰ ਲਾ ਕੇ ਉੱਡੀ ਜਾਂਦਾ। ਟਾਈਮ 12 ਵੱਜਣ ਵਾਲੇ ਆ। ਤੇ ਆਹ ਦੇਖੋ, ਇੱਕ ਆਹ ਕੱਲਾ ਚੱਕਰ ਮਾਰੀ ਜਾਂਦਾ ਹਰੀ ਝੰਡੀ ਵਾਲਾ kboter, ਉਹ ਗਿਆ, ਉਹ ਸਾਹਮਣੇ ਜਾਂਦਾ ਦੇਖੋ, ਉਹ ਦੇਖੋ ਲੱਗ ਗਿਆ। ਇਹ ਥੋੜ੍ਹਾ ਜਿਹਾ ਬੈਠੀ ਜਾਂਦਾ, ਇਹ ਖੜ੍ਹ ਕੇ ਕੱਲਾ ਚੱਕਰ ਮਾਰੀ ਜਾਂਦਾ। ਆਹ ਤਾਂ ਨੂੰ ਆ ਜਾਂਦਾ, ਕਰੋ ਚੈੱਕ। ਲਓ ਵੀ, ਚਾਹ ਵੀ ਆ ਗਈ ਆਪਣੀ। ਤੇ ਕੱਲ੍ਹ ਜਿਹੜੀਆਂ ਕਬੂਤਰੀਆਂ ਆਈਆਂ ਤੇ ਉਹਨਾਂ ਵਾਸਤੇ ਬਦਾਮ ਚੀਰੀ ਜਾਂਦੇ ਆ। ਕਬੂਤਰੀਆਂ ਵਾਸਤੇ, ਕੱਲ੍ਹ ਵਾਲੀਆਂ ਵਾਸਤੇ ਬਦਾਮ ਚੀਰੀ ਜਾਂਦੇ ਆ, ਕਰੋ ਚੈੱਕ। ਆ ਗਿਆ ਇੱਕ ਹੋਰ, ਲਾ ਦੇ ਇੱਕ। ਕਿਹੜਾ ਰੰਗ ਲੱਗਿਆ ਇਹਦੇ? ਮੈਨੂੰ ਲੱਗਦਾ ਹਰੀ ਪੂਛ ਹੈ ਇਹਦੀ। ਮੂੰਹ ਪੱਟ ਲਿਆ ਸੀ ਇਹਨੇ। ਹਾਂ, ਪਹਿਲਾ ਦਿਨ ਆ, ਫਿਰ ਜ਼ੋਰ ਜਿਹਾ ਲੱਗਦਾ। ਚਿੱਟੀਆਂ ਦਾ ਇਹ ਹੈ ਨਾ, ਹਰੀ ਪੂਛ ਵਾਲਾ।
ਉਹ ਨਿਕਲਦਾ, ਉਹ ਕਿੱਥੇ ਬਹਿ ਗਿਆ?
ਨਾ ਨਾ,
ਉਹ ਕਹਿੰਦੇ ਬਾਹਲੀ ਗੂੜ੍ਹੀ ਪੂਛ ਸੀ।
ਉਹਦਾ ਉਹ ਚੜੂਗਾ, ਉਹਦਾ ਉੱਚਾ ਊਂ ਕੇਰਾ ਇਹਦੇ ਕਰਕੇ ਆਈ ਸੀ ਥੱਲੇ। ਆਹ ਦੇਖ, ਮਾਰਨ ਲੱਗ ਗਏ ਚੱਕਰ ਦੁਬਾਰੇ। ਆ ਬਿੱਠ ਜੀ ਵਾਲਾ ਵਧੀਆ ਉੱਡਦਾ ਗਿਆ ਤਾਂ। ਹਾਂ, ਉਹ ਕੰਡੀ ਜੀ ਵਾਲਾ ਤਾਂ ਆਈ ਨਹੀਂ, ਫੇਰ ਮੁੜ ਗਿਆ ਦਰਮਿਆਨਾ ਜਾ ਕੇ। ਲਓ ਵੀ ਮਿੱਤਰੋ, 12 ਵੱਜ ਕੇ 24 ਮਿੰਟ ਹੋ ਗਏ ਤੇ ਆਹ ਫਿਰਦੇ ਆਪਣੇ kboter ਚਾਰ ਤੇ ਪੰਜਵਾਂ ਇੱਕ ਬਹਿ ਗਿਆ ਸੀ ਆਪਣਾ ਹਰੇ ਜਿਹੇ ਪੋਟੇ ਵਾਲਾ। ਤੇ ਹੁਣ ਚਾਰ kboter ਫਿਰਦੇ ਆ ਸਹੀ। ਥੋੜ੍ਹੇ ਜਿਹੇ ਨੀਵੇਂ ਆਏ ਸੀ, ਦਿਖਾਉਣਾ ਤੁਹਾਨੂੰ ਮੈਂ। ਉਹ ਕਬੂਤਰੀਆਂ ਨੂੰ ਕੱਲ੍ਹ ਵਾਲੀਆਂ ਨੂੰ ਪਾ ਤੇ ਬਦਾਮ, ਆਹ ਬੈਠੀਆਂ। ਤੇ ਆਹ ਆ ਗਏ kboter ਆਪਣੇ, ਆਹ ਫਿਰਦੇ ਆ। ਇੱਕ ਤਾਂ ਲਾਲ ਜੀ ਪੂਛ ਵਾਲਾ, ਇੱਕ ਹਰੀ ਪੂਛ ਵਾਲਾ, ਇੱਕ ਹਰੀ ਝੰਡੀ ਵਾਲਾ ਤੇ ਇੱਕ ਹਰੀ ਬਿੱਠ ਵਾਲਾ। ਚਾਰ kboter ਫਿਰਦੇ ਆਪਣੇ। ਆਹ ਚੱਲੇ ਚਾਰੇ। ਅੱਜ ਪਹਿਲਾ ਦਿਨ ਆ ਕਬੂਤਰਾਂ ਦਾ। ਖੁੱਡੇ ਵੱਡੇ ਹੋਣ ਦਾ ਕਰਕੇ kboter ਵਿੱਚ ਖੁੱਲ੍ਹ ਜਾਂਦੇ ਆ। ਆਹ ਚੈੱਕ ਕਰੋ, ਖੁੱਡੇ ਬਹੁਤ ਵੱਡੇ, 6-6 ਫੁੱਟੇ ਆ ਉੱਚੇ, ਤੇ ਤਾਂ ਹੀ ਕਰਕੇ ਅੱਜ ਨਹੀਂ ਤਾਂ 10 ਮਸਾਂ ਵਜਾਉਂਦੇ ਇਹ। ਵੱਡੇ ਖੁੱਡੇ ਹੋਣ ਦਾ ਕਰਕੇ ਖੁੱਲ੍ਹ ਜਾਂਦੇ ਆ kboter।
ਲਓ ਵੀ ਮਿੱਤਰੋ, 12 ਵੱਜ ਕੇ 36 ਮਿੰਟ ਹੋ ਗਏ ਤੇ ਆਪਣੀ ਲਾਲ ਜੀ ਪੂਛ ਵਾਲਾ kboter ਬਹਿ ਗਿਆ ਤੇ ਇੱਕ ਆ ਹਰੇ ਜੀ ਕੰਢੀ ਵਾਲਾ ਫਿਰਦਾ ਤੇ ਇੱਕ ਆ ਬਿੱਠ ਜੀ ਵਾਲਾ ਤੇ ਇੱਕ ਹਰੀ ਪੂਛ ਵਾਲਾ ਫਿਰਦਾ। ਆਹ ਫਿਰਦਾ kboter, ਆਪਣੇ ਰਹਿ ਗਏ ਤਿੰਨ ਆ। ਠੀਕ ਆ ਬਾਈ, ਆਹ ਫਿਰਦਾ ਇੱਕ ਹਰੀ ਕੰਢੀ ਵਾਲਾ, ਆਹ ਫਿਰਦਾ ਬਿੱਠ ਵਾਲਾ ਤੇ ਉਹਨੂੰ ਉਤਾਰ ਦੇ। ਆ ਇੱਥੇ ਹੁਣ ਤਾਂ ਜਿੰਦਾ ਲਾਇਆ ਸੀ ਤੂੰ। ਕੋਈ ਨਾ, ਲੱਭ ਲੈਨੇ ਆ। ਚਾਬੀ ਗਵਾਤੀ ਸਾਡੇ ਬੰਦੇ ਨੇ ਯਾਰ। ਗੇੜੇ ਬਾਹਲੇ ਦਿੰਦਾ ਇਹ, ਕਦੇ ਇੱਧਰ ਵਗ ਜਾਂਦਾ, ਕਦੇ ਇੱਧਰ। ਲਾ ਦੇ, ਲਾ ਦੇ, ਜਰਕਦੇ ਨੇ। ਬਹੁਤ ਸੋਹਣਾ ਉੱਡ ਕੇ ਆਇਆ ਬਾਈ ਆਪਣਾ kboter ਇਹ, ਲਾਲ ਪੂਛ ਵਾਲਾ, ਖੱਟੀਆਂ ਅੱਖਾਂ ਦਾ, ਮਾੜੀ ਮਾੜੀ ਕਾਲੀ ਨੋਕ ਹੈ। ਚਲੋ ਭਾਈ ਅੰਦਰ। ਆ ਗਿਆ ਕੰਢੀ ਵਾਲਾ ਆਪਣਾ kboter ਤੇ ਇੱਕ ਹਰੀ ਪੂਛ, ਇੱਕ ਹਰੀ ਬਿੱਠ। ਕੋਈ ਨਾ, ਜਦੋਂ ਆਉਣਗੇ ਤੁਹਾਨੂੰ ਦੱਸਾਂਗੇ। ਜੁੜੇ ਰਹੋ ਆਪਣੀ ਵੀਡੀਓ ਦੇ ਨਾਲ। ਲਓ ਵੀ ਮਿੱਤਰੋ, ਆਪਣਾ ਹਰੀ ਬਿੱਠ ਵਾਲਾ kboter ਵੀ ਬੈਠ ਗਿਆ ਤੇ 12 ਵੱਜ ਕੇ 48 ਮਿੰਟਾਂ ਤੇ ਬਹਿ ਗਿਆ। ਤੇ ਲਓ ਵੀ ਇਹ ਹਰੀ ਕੰਢੀ ਵਾਲਾ ਆ ਬਹਿ ਗਿਆ, ਹਰੀ ਕੰਢੀ ਵਾਲਾ ਵੀ ਬਹਿ ਗਿਆ। ਇੱਕ kboter ਰਹਿ ਗਿਆ ਆਪਣਾ, ਆਹ ਹਰੀ ਪੂਛ ਵਾਲਾ ਰਹਿ ਗਿਆ kboter, ਆਹ ਰਹਿ ਗਿਆ ਬਾਈ ਹਰੀ ਪੂਛ। ਲਓ ਵੀ ਮਿੱਤਰੋ, ਫਿਲਹਾਲ ਆਪਣੇ kboter ਸਾਰੇ ਹੀ ਆ ਗਏ ਤੇ ਇਕੱਲਾ ਆਹ ਹਰੀ ਪੂਛ ਵਾਲਾ ਰਹਿ ਗਿਆ। ਇਹ ਚੱਕ, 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 ਚੱਕ। ਲਓ ਵੀ 12 ਵੱਜ ਕੇ 50 ਮਿੰਟਾਂ ਤੇ ਸਾਰੇ kboter ਬੈਠ ਗਏ ਆਪਣੇ ਤੇ ਆਹ ਤਿੰਨੇ ਆਪਾਂ ਆਹ ਸਿਲੈਕਟ ਕਰ ਲਏ, ਠੀਕ ਹੈ। ਇੱਕ ਉਹ ਬੈਠਾ ਸਾਹਮਣੇ, ਆਹ ਬੈਠਾ, ਆਹ ਚਾਰੇ kboter ਆਪਾਂ ਸਿਲੈਕਟ ਕਰ ਲਏ। ਇਹਨਾਂ ਨੂੰ ਬਦਾਮ ਪਾਇਆ ਕਰਾਂਗੇ ਤੇ ਗਾਹਾਂ ਵਾਲੀਆਂ ਬਾਜ਼ੀਆਂ 'ਚ ਇਹਨਾਂ ਨਾਲ ਝੱਟ ਦੇਖਾਂਗੇ, ਠੀਕ ਹੈ ਮਿੱਤਰੋ। ਤੇ ਬਾਕੀ ਤੁਹਾਨੂੰ kboter ਦਿਖਾਵਾਂਗੇ, ਉਹ ਤੋਂ ਬਾਅਦ ਫਿਰ ਆਪਾਂ ਸਮਾਪਤੀ ਕਰਾਂਗੇ ਆਪਣੇ ਬਲੌਗ ਦੀ। ਤੇ ਜੇ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਜ਼ਰੂਰ ਸ਼ੇਅਰ ਕਰਿਆ ਕਰੋ, ਠੀਕ ਹੈ ਬਾਈ। ਲਾ ਦੇ, ਲਾ ਦੇ, ਬੋਚ ਕੇ ਦੇਣਾ। ਚੱਲ, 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 ਇਹ ਲਓ ਜੀ। ਆ ਗਿਆ ਛਤਰੀ ਤੇ। ਇਹ ਥੋੜ੍ਹਾ ਜਿਹਾ ਪਾਸੇ ਤੇ ਬਹਿੰਦਾ। ਲਓ ਵੀ ਮਿੱਤਰੋ, ਆਪਣੇ ਆ ਗਏ kboter ਸਾਰੇ। ਤੇ ਲਓ ਵੀ ਮਿੱਤਰੋ, ਜਿਹੜਾ ਆਪਣਾ ਬਿੱਠ ਵਾਲਾ kboter ਆ, ਆਹ ਦੇਖੋ, ਅੱਖ ਦੇਖੋ ਕਿੰਨੀ ਭੈੜੀ ਹੈ, ਕਾਲੀ ਨੋਕ ਤੇ ਕਾਲੀਆਂ ਨੁੰਦਰਾਂ। ਤੇ ਕਰੋ ਚੈੱਕ।
ਆਹ ਆਪਣਾ ਹਰੀ ਪੂਛ ਵਾਲਾ, ਆਹ ਖੱਟੀਆਂ ਦਾ ਆਪਣਾ ਗੁਲਾਬੀ ਪੂਛ ਵਾਲਾ ਤੇ ਆਹ ਆਪਣਾ ਬਦਾਮ ਸਿਰਾ ਕਾਲੀ ਕੰਢੀ, ਹਰੀ ਕੰਢੀ ਵਾਲਾ। ਲਓ ਵੀ, ਆਹ ਕਬੂਤਰ ਆਪਾਂ ਕਰ ਲਏ ਆ ਸਿਲੈਕਟ ਤੇ ਇਹਨਾਂ ਨੂੰ ਦਮ ਦੁਮ ਦਵਾ ਕੇ ਤੇ ਆਪਾਂ ਪਾਣੀ ਲਵਾਵਾਂਗੇ, ਠੀਕ ਹੈ। ਤੇ ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਿਓ, ਲਾਈਕ ਕਰਿਓ ਤੇ ਕਮੈਂਟ ਕਰਿਓ ਬਾਈ। ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਤੁਹਾਨੂੰ ਕਿਹੋ ਜਿਹੇ ਬਲੌਗ ਚਾਹੀਦੇ ਆ, ਠੀਕ ਹੈ ਬਾਈ। ਠੀਕ ਹੈ ਬਾਈ, ਚੜ੍ਹਦੀ ਕਲਾ 'ਚ ਰਹੋ। ਧੰਨਵਾਦ।